ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਨੌਂ ਅੱਠ ਸੱਤ ਸੱਤ ਨੌਂ ਅੱਠ ਅੱਠ ਚਾਰ ਛੇ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਅੱਜ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਐਡਾਂ ਲੈ ਕੇ ਆਏ ਹਾਂ ਜੀ, ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਸਾਰੀ ਜਾਣਕਾਰੀ ਦਿੱਤੀ ਜਾਊਗੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ, ਰੀਝਾਂ ਦੇ ਨਾਲ ਤਿਆਰ ਕਰਵਾਇਆ ਹੋਇਆ ਐਨ ਆਰ I Veer the H M T ਉਨਾਹਠ ਗਿਆਰਾਂ ਟਰੈਕਟਰ ਵਿਕਾਊ ਹੈ ਜੀ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਜੀ, ਬੜੀ ਰੀਝ ਦੇ ਨਾਲ ਤਿਆਰ ਕਰਵਾਇਆ ਹੋਇਆ ਇਹ ਟਰੈਕਟਰ ਹੈ ਜੀ। ਐਚ ਐਮ ਟੀ ਉਨਾਹਠ ਗਿਆਰਾਂ ਟਰੈਕਟਰ ਹੈ, ਬਾਨਵੇਂ ਮਾਡਲ ਹੈ, ਪ੍ਰੀਮੀਅਮ ਮੋਡੀਫਾਈ ਕਰਵਾਇਆ ਹੋਇਆ ਜੀ, ਪੰਜਾਬ ਨੰਬਰ। ਰੇਟ ਦੀ ਗੱਲ ਕਰੀਏ ਤਾਂ ਨੌ ਲੱਖ ਰੁਪਿਆ, ਨੌ ਲੱਖ ਰੁਪਿਆ ਰੇਟ ਰੱਖਿਆ ਗਿਆ ਜੀ। ਏਰੀਆ ਵੀਰ ਦਾ ਨਵਾਂ ਸ਼ਹਿਰ ਹੈ, ਪੰਜਾਬ ਨੰਬਰ ਹੈ ਜੀ। ਉਨਾਹਠ ਗਿਆਰਾਂ ਬਾਨਵੇਂ ਮਾਡਲ ਟਰੈਕਟਰ ਵਿਕਾਊ ਹੈ ਜੀ ਨੌ ਲੱਖ ਰੁਪਏ ਦੇ ਵਿੱਚ। ਵਧੀਆ ਰੀਝਾਂ ਦੇ ਨਾਲ ਇਸ ਵੀਰ ਨੇ ਤਿਆਰ ਕਰਵਾਇਆ ਹੋਇਆ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤੇ ਤੁਸੀਂ ਨੰਬਰ ਨੋਟ ਕਰ ਲਓ, ਦੋ ਨੰਬਰ ਨੇ ਵੀਰ ਦੇ, ਛਿਆਸੀ ਨੌ ਸੌ ਇਕਾਨਵੇਂ ਗਿਆਰਾਂ ਨੌ ਸੌ ਅਠਾਹਠ, ਛਿਆਸੀ ਨੌ ਸੌ ਇਕਾਨਵੇਂ ਗਿਆਰਾਂ ਨੌ ਸੌ ਅਠਾਹਠ। ਦੂਜਾ ਨੰਬਰ ਹੈ ਜੀ ਪਲੱਸ ਬੱਤੀ ਚਾਰ ਸੌ ਪੈਂਹਠ ਤਿਹੱਤਰ ਬਾਨਵੇਂ ਅਠੱਤੀ, ਪਲੱਸ ਬੱਤੀ ਚਾਰ ਸੌ ਪੈਂਹਠ ਤਿਹੱਤਰ ਬਾਨਵੇਂ ਅਠੱਤੀ। ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਤੇ ਜਿਹੜਾ tractor ਐਚ ਐਮ ਟੀ ਉਨਾਹਠ ਗਿਆਰਾਂ ਨੌ ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹਨਾਂ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਤੁਹਾਡੇ ਕੋਲੇ ਹਰ ਇੱਕ ਦਿਨ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜੇਕਰ ਵੀਡੀਓ ਪਸੰਦ ਆਈ ਤਾਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ ਜੀ, ਤਾਂ ਕਿ ਕਈ ਵੀਰਾਂ ਦੀਆਂ ਚੀਜ਼ਾਂ ਸੇਲ ਹੋ ਸਕਣ। ਅਗਲੀ ਐਡ ਦੀ ਗੱਲ ਕਰਦੇ ਹਾਂ ਜੀ, ਦੋ ਟਰਾਲੇ ਵਿਕਾਊ ਨੇ, ਦੋ ਟਰਾਲੇ ਵਿਕਾਊ ਨੇ। ਟਰਾਲੇ ਦਾ ਸਾਈਜ਼ ਹੈ ਚੌਦਾਂ ਬਾਏ ਸੱਤ ਦੇ, ਚੌਦਾਂ ਬਾਏ ਸੱਤ ਦੇ ਦੋ ਟਰਾਲੇ ਵਿਕਾਊ ਨੇ, ਅਰਜੈਂਟ ਸੇਲ ਕਰਨੇ ਨੇ। ਏਰੀਆ ਜੀ ਪਿੰਡ ਕਾਲਾ ਸੰਘਾ ਜਲੰਧਰ, ਬਾਹਠ ਅੱਠ ਸੌ ਪੰਤਾਲੀ ਤਰਤਾਲੀ ਨੌ ਸੌ ਸਤੱਤਰ। ਦੂਜਾ ਨੰਬਰ ਹੈ ਜੀ ਸੱਤਰ ਪੰਜ ਸੌ ਸੰਤਾਲੀ ਪੰਜਾਹ ਦੋ ਸੌ ਗਿਆਰਾਂ। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਦੋ ਚੌਦਾਂ ਬਾਏ ਸੱਤ ਦੇ ਟਰਾਲੇ ਨੇ ਜਿਹੜੇ ਤੁਸੀਂ ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ। Swaraj ਸੱਤ ਸੌ ਚੁਤਾਲੀ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਤਿੰਨ ਮਾਡਲ, ਨਵੇਂ ਟਾਇਰ, ਨਵੀਂ ਬੈਟਰੀ, ਫੁੱਲ ਗਰੰਟੀ ਹੈ ਜੀ। ਏਰੀਆ ਭਦੌੜ, ਰੇਟ ਦੋ ਲੱਖ ਪੈਂਹਠ ਹਜ਼ਾਰ, ਦੋ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਰੱਖੇ ਗਿਆ। ਏਰੀਆ ਭਦੌੜ ਹੈ ਜੀ, ਫੁੱਲ ਗਰੰਟੀ ਹੈ, ਟਾਇਰ ਨਵੇਂ ਨੇ, ਨਵੀਂ ਬੈਟਰੀ ਹੈ, ਦੋ ਹਜ਼ਾਰ ਤਿੰਨ ਮਾਡਲ ਹੈ ਜੀ।
ਚੁਰਾਨਵੇਂ ਸੱਤ ਸੌ ਇਕਿਆਸੀ ਪਚਾਸੀ ਦੋ ਸੌ ਬਾਨਵੇਂ, ਇਸ ਨੰਬਰ ਤੇ ਫੋਨ ਕਰਕੇ Swaraj ਸੱਤ ਸੌ ਚੁਤਾਲੀ tractor ਦੋ ਹਜ਼ਾਰ ਤਿੰਨ ਮਾਡਲ ਨੂੰ ਦੋ ਲੱਖ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਸੱਠ ਫਾਰਮ ਟਰੈਕ tractor ਤੇ ਟਰਾਲਾ ਵਿਕਾਊ ਆ। ਪੰਦਰਾਂ ਫੁੱਟਾ ਟਰਾਲਾ, ਐਮ ਆਰ ਐਫ ਦੇ ਟਾਇਰ, ਮੱਛੀ ਹੁੱਕ, ਰੇਟ ਦੋ ਲੱਖ ਰੁਪਏ। ਰੇਟ ਹੈ ਜੀ ਟਰਾਲੇ ਦਾ ਦੋ ਲੱਖ ਰੁਪਇਆ। ਹੁਸ਼ਿਆਰਪੁਰ ਏਰੀਆ। ਟਰੈਕਟਰ ਹੈ ਜੀ ਦੋ ਹਜ਼ਾਰ ਦਸ ਮਾਡਲ, ਰੇਟ ਹੈਗਾ ਜੀ ਦੋ ਲੱਖ ਅੱਸੀ ਹਜ਼ਾਰ। ਬਾਹਰ ਜਾਣਾ, ਇਸ ਕਰਕੇ ਦੋਨੇ ਚੀਜ਼ਾਂ ਵੇਚ ਰਹੇ ਨੇ। ਇਕਿਆਸੀ ਚਾਰ ਸੌ ਚੌਂਹਠ ਜ਼ੀਰੋ ਉਨੱਤੀ ਸਤਵੰਜਾ, ਇਕਿਆਸੀ ਚਾਰ ਸੌ ਚੌਂਹਠ ਜ਼ੀਰੋ ਉਨੱਤੀ ਸਤਵੰਜਾ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲਾ ਅਤੇ ਟਰੈਕਟਰ ਖਰੀਦ ਸਕਦੇ ਹੋ। ਡੋਲੂ ਕਰਾਹਾ ਚਾਹੀਦਾ ਇਸ ਵੀਰ ਨੂੰ, ਏਰੀਆ ਅੰਮ੍ਰਿਤਸਰ, ਨੜਿਨਵੇਂ ਅੱਠ ਸੌ ਅੱਸੀ ਅਠਾਨਵੇਂ ਪੂਰਾ ਪੰਜ ਸੌ, ਇਸ ਨੰਬਰ ਤੇ ਸੰਪਰਕ ਕਰੋ ਜੇਕਰ ਕੋਈ ਵੀ ਵੀਰ ਡੋਲੂ ਕਰਾਹਾ ਅੰਮ੍ਰਿਤਸਰ ਏਰੀਆ ਦੇ ਵਿੱਚ ਵੇਚਣ ਦਾ ਚਾਹਵਾਨ ਹੋਵੇ। ਅਠਾਈ ਕਨਾਲਾਂ ਜ਼ਮੀਨ ਵਿਕਾਊ ਹੈ ਜੀ, ਲਿੰਕ ਰੋਡ ਤੇ ਬਲਾਚੌਰ ਅਨੰਦਪੁਰ ਸਾਹਿਬ ਸਟੇਟ ਹਾਈਵੇ ਤੋਂ ਪੰਜ ਸੌ ਮੀਟਰ ਦੂਰ ਏਰੀਆ ਜੀ, ਪਿੰਡ ਪਹਾੜੀ ਬਲਾਚੌਰ। ਨੜਿਨਵੇਂ ਤਿੰਨ ਸੌ ਉਣਾਹਠ ਚੌਂਤੀ ਇੱਕ ਸੌ ਨੱਬੇ, ਨੜਿਨਵੇਂ ਤਿੰਨ ਸੌ ਉਣਾਹਠ ਚੌਂਤੀ ਇੱਕ ਸੌ ਨੱਬੇ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਅਠਾਈ ਕਨਾਲਾਂ ਜ਼ਮੀਨ ਹੈ ਜਿਹੜੀ, ਰੇਟ ਵਗੈਰਾ ਪੁੱਛ ਕੇ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ। ਜੇਕਰ ਵੀਡੀਓ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। Arjun ਪੰਜ ਸੌ ਪਚਵੰਜਾ tractor ਵਿਕਾਊ ਹੈ ਜੀ, ਅਰਜੈਂਟ ਸੇਲ ਕਰਨਾ ਹੈ। Arjun ਪੰਜ ਸੌ ਪਚਵੰਜਾ tractor ਦੋ ਹਜ਼ਾਰ ਤੇਰਾਂ ਮਾਡਲ, ਪਿੰਡ ਪਹਾੜਪੁਰ ਬਟਾਲਾ, ਟਾਇਰ, ਤਿੰਨ ਲੱਖ ਨੱਬੇ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਪੈਸਿਆਂ ਦੀ ਲੋੜ ਸੀ, ਇਸ ਕਰਕੇ ਵੇਚ ਰਹੇ ਨੇ। ਬਾਕੀ ਵੀਰ ਨੇ ਬਹੁਤ ਸੋਹਣੀ ਹੀ ਵੀਡੀਓ ਬਣਾ ਕੇ ਭੇਜੀ ਹੈ ਜੀ। ਤੁਸੀਂ ਵੀ ਸਾਨੂੰ ਕਿਸੇ ਵੀ ਤਰ੍ਹਾਂ ਦੀ ਐਡ ਦੀ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਬਹੁਤ ਸੋਹਣੀ ਵੀਡੀਓ ਜਿਹਦੇ ਵਿੱਚ ਸਾਫ਼ ਕੰਡੀਸ਼ਨ ਪਤਾ ਚੱਲਦੀ ਹੈ। ਤੇ ਬਾਕੀ ਤੁਸੀਂ ਵੀਰ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਵੀ ਸ਼ੋ ਹੋ ਰਿਹਾ ਤੇ ਨੋਟ ਕਰ ਲਓ ਜੀ, ਪਲੱਸ ਨੌ ਸੌ ਛਿਆਹਠ ਅਠਵੰਜਾ ਜ਼ੀਰੋ ਚੌਵੀ ਸੋਲਾਂ ਉਣਾਹਠ, ਇਹ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਹੈ ਜਿਹੜਾ ਖਰੀਦ ਸਕਦੇ ਹੋ। Cooler ਵਿਕਾਊ ਹੈ ਜੀ, cooler ਵਿਕਾਊ ਹੈ ਜੀ, ਸਾਫ਼ ਕੰਡੀਸ਼ਨ ਦਾ cooler ਹੈ, ਰੇਟ ਹੈ ਜੀ ਛੇ ਹਜ਼ਾਰ, ਏਰੀਆ ਅੰਮ੍ਰਿਤਸਰ। ਸੱਠ ਜ਼ੀਰੋ ਚੌਂਹਠ ਇਕਹੱਤਰ ਦੋ ਸੌ ਬਵੰਜਾ, ਸੱਠ ਜ਼ੀਰੋ ਚੌਂਹਠ ਇਕਹੱਤਰ ਦੋ ਸੌ ਬਵੰਜਾ, ਇਸ ਨੰਬਰ ਤੇ ਫੋਨ ਕਰਕੇ cooler ਛੇ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ WhatsApp number note ਕਰ ਲਓ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਸ ਨੰਬਰ ਤੇ ਕਰਨਾ ਕੀ ਹੈ, ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਲਾ ਦਿਆਂਗੇ ਜੀ। ਟਾਟਾ ਇੰਡੀਕਾ ਗੱਡੀ ਵਿਕਾਊ ਆ, ਦੋ ਹਜ਼ਾਰ ਸੱਤ ਮਾਡਲ ਗੱਡੀ, ਪੰਜਾਬ ਨੰਬਰ ਹੈ ਜੀ, ਆਰਮੀ ਪਰਸਨ, ਏਰੀਆ ਆਦਮਪੁਰ, ਰੇਟ ਹੈ ਜੀ ਸੱਤਰ ਹਜ਼ਾਰ। ਕਾਗਜ਼ ਵਗੈਰਾ ਪੂਰੇ ਨੇ ਜੀ, ਕੋਈ ਕਮੀ ਪੇਸ਼ੀ ਨਹੀਂ ਗੱਡੀ 'ਚ। ਆਦਮਪੁਰ ਏਰੀਆ ਜੀ, ਸੱਤ ਮਾਡਲ ਹੈ ਗੱਡੀ ਤੇ ਪੰਜਾਬ ਨੰਬਰ ਹੈ। ਸੱਤਰ ਅੱਠ ਸੌ ਉਨਾਸੀ ਛੱਤੀ ਸੱਤ ਸੌ ਇੱਕੀ, ਸੱਤਰ ਅੱਠ ਸੌ ਉਨਾਸੀ ਛੱਤੀ ਸੱਤ ਸੌ ਇੱਕੀ, ਇਸ ਨੰਬਰ ਤੇ ਫੋਨ ਕਰਕੇ ਟਾਟਾ ਇੰਡੀਕਾ ਗੱਡੀ ਦੋ ਹਜ਼ਾਰ ਸੱਤ ਮਾਡਲ ਸੱਤਰ ਹਜ਼ਾਰ ਚ ਖਰੀਦ ਸਕਦੇ ਹੋ।
ਦੂਜੇ ਸੂਏ ਸੂਣ ਵਾਲੀ ਝੋਟੀ ਵਿਕਾਊ ਆ, ਦੋ ਤਰੀਕ ਨੂੰ ਦਿਨ ਪੂਰੇ ਹੋਣਗੇ ਜੀ। ਪਹਿਲੇ ਸੂਏ ਬਾਰਾਂ ਲੀਟਰ ਦੁੱਧ ਦਿੱਤਾ ਸੀਗਾ। ਏਰੀਆ ਮਾਛੀਵਾੜਾ ਸਾਹਿਬ। ਰੇਟ ਹੈ ਜੀ ਸਤਾਨਵੇਂ ਹਜ਼ਾਰ, ਸਤਾਨਵੇਂ ਹਜ਼ਾਰ ਰੁਪਏ ਰੇਟ ਰੱਖੇ ਗਏ। ਦੂਜੇ ਸੂਏ ਸੂਣ ਵਾਲੀ ਝੋਟੀ ਵਿਕਾਊ ਹੈ ਜੀ। ਸਤੱਤਰ ਜ਼ੀਰੋ ਅਠੱਤਰ ਡਬਲ ਜ਼ੀਰੋ ਨੌ ਸੌ ਤਿੰਨ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੂਜੇ ਸੂਏ ਸੂਣ ਵਾਲੀ ਝੋਟੀ ਹੈ ਜਿਹੜੀ ਸਤਾਨਵੇਂ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਸ ਨੂੰ ਖਰੀਦ ਸਕਦੇ ਹੋ। ਨੰਬਰ ਵੀ ਸਕਰੀਨ ਤੇ ਸ਼ੋਅ ਹੈ, ਬਾਕੀ ਤੁਸੀਂ ਨੋਟ ਕਰ ਹੀ ਲਿਆ ਹੋਣਾ ਜੀ। ਲਓ ਜੀ, ਹੁਣ ਅਸੀਂ ਲੈ ਕੇ ਆਏ ਹਾਂ ਜੀ ਇੱਕ ਹੋਰ ਜ਼ਮੀਨ ਤੁਹਾਡੇ ਲਈ। ਇੱਕ ਸੌ ਪੰਜ ਕਿੱਲੇ ਜ਼ਮੀਨ ਹੈ ਜੀ। ਪਿੰਡ ਹੈਗਾ ਜੀ ਕੁਲਾਰ, ਰੋਪੜ ਬਲਾਚੌਰ ਰੋਡ। ਰੇਟ ਹੈ ਜੀ ਚਾਰ ਲੱਖ ਰੁਪਏ ਕਿੱਲੇ ਦਾ, ਚਾਰ ਲੱਖ ਰੁਪਏ ਕਿੱਲੇ ਦਾ ਰੇਟ ਰੱਖਿਆ ਗਿਆ ਜੀ। ਇੱਕ ਸੌ ਪੰਜ ਕਿੱਲੇ ਜ਼ਮੀਨ ਹੈ ਜੀ। ਬਾਕੀ ਤੁਸੀਂ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ, ਇਸ ਨੰਬਰ ਤੇ ਕਾਲ ਕਰਕੇ ਇੱਕ ਸੌ ਪੰਜ ਕਿੱਲੇ ਜ਼ਮੀਨ ਸਿਰਫ ਚਾਰ ਲੱਖ ਰੁਪਏ ਨੂੰ ਕਿੱਲਾ ਖਰੀਦ ਸਕਦੇ ਹੋ। ਅਠਾਨਵੇਂ ਇੱਕ ਸੌ ਉਨਾਹਠ ਅਠਾਨਵੇਂ ਇੱਕ ਸੌ ਪੰਜਾਹ, ਅਠਾਨਵੇਂ ਇੱਕ ਸੌ ਉਨਾਹਠ ਅਠਾਨਵੇਂ ਇੱਕ ਸੌ ਪੰਜਾਹ ਇਹ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਸੋ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤੇ ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਨੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣ। ਸੋ ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ, ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।